ਮੰਤਰੀਆਂ ਨੇ ਵੀਹ ਹਜ਼ਾਰ ਕਰੋੜ ਰੁਪਏ ਮੰਗੇ ਨੇ ਤੇ ਉਧਰ ਮੁੱਖ ਸਕੱਤਰ ਨੇ ਤੇਰਾਂ ਹਜ਼ਾਰ ਕਰੋੜ ਦੀ ਰਿਪੋਰਟ ਭੇਜੀ ਹੈ। ਦਰਅਸਲ ਇਹ ਬਿਆਨ ਹੈ ਸੁਨੀਲ ਜਾਖੜ ਦਾ। ਤਾਂ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਆਪ ਲੀਡਰਸ਼ਿਪ ਤੇ ਹੜ੍ਹ ਰਾਹਤਾਂ ਦੇ ਲਈ ਬੇਬੁਨਿਆਦ ਤੇ ਮਨ ਘੜਤ ਅੰਕੜੇ ਪੇਸ਼ ਕਰਨ ਦਾ ਦੋਸ਼ ਲਗਾਇਆ। ਜਾਖੜ ਦਾ ਕਹਿਣਾ ਹੈ ਕਿ ਮੰਤਰੀ ਵੀਹ ਹਜ਼ਾਰ ਕਰੋੜ ਦੀ ਮੰਗ ਕਰ ਰਹੇ ਨੇ, ਮੁੱਖ ਸਕੱਤਰ ਨੇ ਤੇਰਾਂ ਹਜ਼ਾਰ ਦੋ ਸੌ ਉਨਤਾਲੀ ਕਰੋੜ ਦੀ ਰਿਪੋਰਟ ਭੇਜੀ ਹੈ, ਜਿਸ ਤੋਂ ਸਪਸ਼ਟ ਹੈ ਕਿ ਸਰਕਾਰ ਦਾ ਆਪਸ 'ਚ ਹੀ ਕੋਈ ਤਾਲਮੇਲ ਨਹੀਂ ਹੈ। ਤਾਂ ਸੁਨੀਲ ਜਾਖੜ ਦਾ ਕਹਿਣਾ ਹੈ ਕਿ ਸਰਕਾਰ ਨੇ ਪੇਂਡੂ ਵਿਕਾਸ ਦੇ ਲਈ ਪੰਜ ਹਜ਼ਾਰ ਤਰਤਾਲੀ ਕਰੋੜ ਰੁਪਏ ਦੀ ਮੰਗ ਕੀਤੀ, ਜਦਕਿ ਸਰਕਾਰ ਨੇ ਵਿੱਤੀ ਸਾਲ ਬਾਈ ਤੇਈ ਦੇ ਵਿੱਚ ਤੇਰਾਂ ਹਜ਼ਾਰ ਪੰਜ ਸੌ ਪਿੰਡਾਂ ਦੇ ਵਿੱਚ ਪੇਂਡੂ ਵਿਕਾਸ ਤੇ ਸਿਰਫ ਗਿਆਰਾਂ ਸੌ ਛਪੰਜਾ ਕਰੋੜ ਰੁਪਏ ਤੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਸੱਤ ਸੌ ਅਠੱਤਰ ਕਰੋੜ ਰੁਪਏ ਖਰਚ ਕੀਤੇ। ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਮੰਡੀ ਬੋਰਡ ਨੇ ਸਿਰਫ ਪੰਜ ਸੌ ਕਰੋੜ ਰੁਪਏ ਸੜਕ ਬਣਾਉਣ ਤੇ ਖਰਚ ਕੀਤੇ ਨੇ, ਪਰ ਹੁਣ ਹੜ੍ਹ ਪ੍ਰਭਾਵਿਤ ਪਿੰਡਾਂ ਦੀਆਂ ਸੜਕਾਂ ਦੇ ਲਈ ਇੱਕ ਹਜ਼ਾਰ ਬਾਈ ਕਰੋੜ ਰੁਪਏ ਮੰਗੇ ਜਾ ਰਹੇ ਨੇ, ਜਦਕਿ ਆਪ ਸਰਕਾਰ ਨੇ ਕੁਝ ਦਿਨ ਪਹਿਲਾਂ ਐਲਾਨ ਕੀਤਾ ਸੀ ਕਿ ਅੱਠ ਸੌ ਕਰੋੜ ਰੁਪਏ ਦੇ ਨਾਲ ਅੱਠ ਹਜ਼ਾਰ ਕਿਲੋਮੀਟਰ ਪੇਂਡੂ ਸੜਕਾਂ ਦੀ ਮੁਰੰਮਤ ਕਰੇਗੀ। ਤਾਂ ਇਹ ਸਾਰੇ ਅੰਕੜੇ ਹੁਣ ਤੱਥਾਂ ਤੋਂ ਸੱਖਣੇ ਤੇ ਇੱਕ ਦੂਜੇ ਦੇ ਵਿਰੋਧੀ ਨੇ। ਦੱਸ ਦਈਏ ਕਿ ਜਾਖੜ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੇਂਦਰ ਸਰਕਾਰ ਵੱਲ ਛੇ ਹਜ਼ਾਰ ਕਰੋੜ ਰੁਪਏ ਦੇ ਬਕਾਇਆ ਰਾਸ਼ੀ ਦੇ ਦਾਅਵੇ ਨੂੰ ਵੀ ਚੁਣੌਤੀ ਦਿੱਤੀ ਹੈ ਤੇ ਕਿਹਾ ਕਿ ਅਰਵਿੰਦ ਕੇਜਰੀਵਾਲ ਦੇ ਰੇਤ ਤੇ ਆਬਕਾਰੀ ਤੋਂ ਸੱਠ ਹਜ਼ਾਰ ਕਰੋੜ ਰੁਪਏ ਦੇ ਮਾਲੀਆ ਕੱਢਣ ਦੇ ਕਾਲਪਨਿਕ ਦਾਅਵਿਆਂ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਜੇਕਰ ਅਜਿਹੀ ਗੱਲ ਹੈ ਤਾਂ ਵਿੱਤ ਮੰਤਰੀ ਨੇ ਤਿੰਨ ਸਤੰਬਰ ਨੂੰ ਹੋਈ ਜੀਐਸਟੀ ਕੌਂਸਲ ਦੀ ਮੀਟਿੰਗ ਦੇ ਵਿੱਚ ਇਹ ਮੁੱਦਾ ਕਿਉਂ ਨਹੀਂ ਚੁੱਕਿਆ। ਉਹਨਾਂ ਪੰਜਾਬ ਦੇ ਨਾਲ ਵਿਤਕਰੇ ਦੇ ਦੋਸ਼ਾਂ ਨੂੰ ਰੱਦ ਕਰਦਿਆਂ ਕਿਹਾ ਕਿ ਬਿਹਾਰ ਦੀ ਆਬਾਦੀ ਤੇਰਾਂ ਕਰੋੜ ਹੈ, ਇਹ ਖੇਤਰ ਪੰਜਾਬ ਤੋਂ ਲਗਭਗ ਦੁੱਗਣਾ ਹੈ। ਜਲਦੀ ਹੀ ਚੋਣਾਂ ਹੋਣ ਵਾਲੀਆਂ ਨੇ, ਫਿਰ ਵੀ ਇਸ ਨੂੰ ਦਿੱਤੀ ਗਈ ਰਕਮ ਸਾਬਤ ਕਰਦੀ ਕਿ ਪੰਜਾਬ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਗਿਆ। ਉਹਨਾਂ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਦੇ ਬਿਆਨਾਂ ਦਾ ਹਵਾਲਾ ਦਿੰਦਿਆਂ ਕਿਹਾ ਕਿ ਇਸ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਕੇਂਦਰ ਤੋਂ ਪ੍ਰਾਪਤ ਦੋ ਸੌ ਤੀਹ ਕਰੋੜ ਰੁਪਏ ਮੌਨਸੂਨ ਤੋਂ ਪਹਿਲਾਂ ਹੜ੍ਹ ਪ੍ਰਬੰਧਨ ਤੇ ਖਰਚ ਕਰ ਦਿੱਤੇ ਗਏ ਸਨ ਤੇ ਉਹਨਾਂ ਦਾ ਕਹਿਣਾ ਹੈ ਕਿ ਉਸ ਸਮੇਂ ਐਸਡੀਆਰਐਫ ਦੀਆਂ ਸ਼ਰਤਾਂ ਸਰਕਾਰ ਦੇ ਲਈ ਰੁਕਾਵਟ ਨਹੀਂ ਸਨ, ਕਿ ਹੁਣ ਸਰਕਾਰ ਇਹਨਾਂ ਸ਼ਰਤਾਂ ਦਾ ਹਵਾਲਾ ਦੇ ਕੇ ਆਪਣੇ ਦੋਸ਼ਾਂ ਤੋਂ ਬਚਣਾ ਚਾਹੁੰਦੀ ਹੈ। ਉਹਨਾਂ ਕਿਹਾ ਕਿ ਅਸਲੀਅਤ ਦੇ ਵਿੱਚ ਸਰਕਾਰ ਨੇ ਉਕਤ ਰਕਮ ਸਹੀ ਜਗ੍ਹਾ ਤੇ ਖਰਚ ਹੀ ਨਹੀਂ ਕੀਤੀ, ਨਹੀਂ ਤਾਂ ਪੰਜਾਬ 'ਚ ਇੰਨੀ ਤਬਾਹੀ ਨਹੀਂ ਹੋਣੀ ਸੀ। ਦੱਸ ਦਈਏ ਕਿ ਜਿੱਥੇ ਜਾਖੜ ਦਾ ਕਹਿਣਾ ਹੈ ਕਿ ਸਰਕਾਰ ਕੋਲ ਪਹਿਲਾਂ ਹੀ ਐਸਡੀਆਰਐਫ ਦੇ ਬਾਰਾਂ ਹਜ਼ਾਰ ਕਰੋੜ ਰੁਪਏ ਪਏ ਸਨ, ਪਰ ਇਹ ਸੱਚ ਹੈ ਕਿ ਸਰਕਾਰ ਨੇ ਪੈਸਾ ਆਪਣੇ ਪ੍ਰਚਾਰ ਤੇ ਕੇਜਰੀਵਾਲ ਨੂੰ ਚੋਣ ਦੌਰਿਆਂ ਤੇ ਭੇਜਣ ਦੇ ਲਈ ਬੇਲੋੜੇ ਕੰਮਾਂ ਦੇ ਵਿੱਚ ਖਰਚ ਕਰ ਦਿੱਤਾ, ਤਾਂ ਇਸ ਦੇ ਲਈ ਉਹ ਨਿਯਮਾਂ ਦਾ ਹਵਾਲਾ ਦੇ ਕੇ ਆਪਣੇ ਅਪਰਾਧ ਨੂੰ ਛੁਪਾਉਣਾ ਚਾਹੁੰਦੇ ਨੇ। ਉਹਨਾਂ ਕਿਹਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਮੁੱਖ ਮੰਤਰੀ ਨੇ ਪ੍ਰਤੀ ਏਕੜ ਪੰਦਰਾਂ ਹਜ਼ਾਰ ਕਰੋੜ ਰੁਪਏ ਮੁਆਵਜ਼ਾ ਦੇਣ ਦਾ ਐਲਾਨ ਕੀਤਾ, ਪਰ ਦਿੱਤੀ ਗਈ ਇਹੀ ਰਕਮ ਕੇਂਦਰ ਸਰਕਾਰ ਦੇ ਅਠਾਹਠ ਹਜ਼ਾਰ ਕਰੋੜ ਰੁਪਏ ਸੀ। ਦੱਸ ਦਈਏ ਕਿ ਫਿਰ ਵੀ ਮੁੱਖ ਮੰਤਰੀ ਨੂੰ ਸਪਸ਼ਟ ਕਰਨਾ ਚਾਹੀਦਾ ਸੀ ਕਿ ਵੀਹ ਹਜ਼ਾਰ ਕਰੋੜ ਰੁਪਏ ਪ੍ਰਤੀ ਏਕੜ ਮੁਆਵਜ਼ਾ ਕਿੱਥੋਂ ਦੇਣਗੇ। ਉਹਨਾਂ ਨੇ ਪ੍ਰਧਾਨ ਮੰਤਰੀ ਦੇ ਸੋਲਾਂ ਸੌ ਕਰੋੜ ਰੁਪਏ ਦੇ ਨਾਲ ਰਾਹਤ ਦੇ ਨਾਲ ਇਹ ਕਿਹਾ ਕਿ ਸੂਬਾ ਸਰਕਾਰ ਦੇ ਵੱਲੋਂ ਹੋਰ ਪ੍ਰਸਤਾਵ ਆਉਣ ਤੇ ਕੇਂਦਰ ਹੋਰ ਵੀ ਸਹਾਇਤਾ ਭੇਜੇਗੀ। ਇਸ ਤੋਂ ਇਲਾਵਾ ਸਕੂਲਾਂ, ਰਾਸ਼ਟਰੀ ਰਾਜਮਾਰਗਾਂ, ਘਰਾਂ ਦੇ ਨੁਕਸਾਨ ਦੀ ਭਰਪਾਈ ਤੇ ਵੱਖ-ਵੱਖ ਯੋਜਨਾਵਾਂ ਦੇ ਲਈ ਵੀ ਮਦਦ ਦਾ ਐਲਾਨ ਕੀਤਾ ਗਿਆ। ਮੰਤਰੀਆਂ ਨੇ ਵੀਹ ਹਜ਼ਾਰ ਕਰੋੜ ਰੁਪਏ ਮੰਗੇ ਨੇ ਤੇ ਉਧਰ ਮੁੱਖ ਸਕੱਤਰ ਨੇ ਤੇਰਾਂ ਹਜ਼ਾਰ ਕਰੋੜ ਦੀ ਰਿਪੋਰਟ ਭੇਜੀ ਹੈ। ਦਰਅਸਲ ਇਹ ਬਿਆਨ ਹੈ ਸੁਨੀਲ ਜਾਖੜ ਦਾ। ਤਾਂ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਆਪ ਲੀਡਰਸ਼ਿਪ ਤੇ ਹੜ੍ਹ ਰਾਹਤਾਂ ਦੇ ਲਈ ਬੇਬੁਨਿਆਦ ਤੇ ਮਨ ਘੜਤ ਅੰਕੜੇ ਪੇਸ਼ ਕਰਨ ਦਾ ਦੋਸ਼ ਲਗਾਇਆ। ਜਾਖੜ ਦਾ ਕਹਿਣਾ ਹੈ ਕਿ ਮੰਤਰੀ ਵੀਹ ਹਜ਼ਾਰ ਕਰੋੜ ਦੀ ਮੰਗ ਕਰ ਰਹੇ ਨੇ, ਮੁੱਖ ਸਕੱਤਰ ਨੇ ਤੇਰਾਂ ਹਜ਼ਾਰ ਦੋ ਸੌ ਉਨਤਾਲੀ ਕਰੋੜ ਦੀ ਰਿਪੋਰਟ ਭੇਜੀ ਹੈ, ਜਿਸ ਤੋਂ ਸਪਸ਼ਟ ਹੈ ਕਿ ਸਰਕਾਰ ਦਾ ਆਪਸ 'ਚ ਹੀ ਕੋਈ ਤਾਲਮੇਲ ਨਹੀਂ ਹੈ। ਤਾਂ ਸੁਨੀਲ ਜਾਖੜ ਦਾ ਕਹਿਣਾ ਹੈ ਕਿ ਸਰਕਾਰ ਨੇ ਪੇਂਡੂ ਵਿਕਾਸ ਦੇ ਲਈ ਪੰਜ ਹਜ਼ਾਰ ਤਰਤਾਲੀ ਕਰੋੜ ਰੁਪਏ ਦੀ ਮੰਗ ਕੀਤੀ, ਜਦਕਿ ਸਰਕਾਰ ਨੇ ਵਿੱਤੀ ਸਾਲ ਬਾਈ ਤੇਈ ਦੇ ਵਿੱਚ ਤੇਰਾਂ ਹਜ਼ਾਰ ਪੰਜ ਸੌ ਪਿੰਡਾਂ ਦੇ ਵਿੱਚ ਪੇਂਡੂ ਵਿਕਾਸ ਤੇ ਸਿਰਫ ਗਿਆਰਾਂ ਸੌ ਛਪੰਜਾ ਕਰੋੜ ਰੁਪਏ ਤੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਸੱਤ ਸੌ ਅਠੱਤਰ ਕਰੋੜ ਰੁਪਏ ਖਰਚ ਕੀਤੇ। ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਮੰਡੀ ਬੋਰਡ ਨੇ ਸਿਰਫ ਪੰਜ ਸੌ ਕਰੋੜ ਰੁਪਏ ਸੜਕ ਬਣਾਉਣ ਤੇ ਖਰਚ ਕੀਤੇ ਨੇ, ਪਰ ਹੁਣ ਹੜ੍ਹ ਪ੍ਰਭਾਵਿਤ ਪਿੰਡਾਂ ਦੀਆਂ ਸੜਕਾਂ ਦੇ ਲਈ ਇੱਕ ਹਜ਼ਾਰ ਬਾਈ ਕਰੋੜ ਰੁਪਏ ਮੰਗੇ ਜਾ ਰਹੇ ਨੇ, ਜਦਕਿ ਆਪ ਸਰਕਾਰ ਨੇ ਕੁਝ ਦਿਨ ਪਹਿਲਾਂ ਐਲਾਨ ਕੀਤਾ ਸੀ ਕਿ ਅੱਠ ਸੌ ਕਰੋੜ ਰੁਪਏ ਦੇ ਨਾਲ ਅੱਠ ਹਜ਼ਾਰ ਕਿਲੋਮੀਟਰ ਪੇਂਡੂ ਸੜਕਾਂ ਦੀ ਮੁਰੰਮਤ ਕਰੇਗੀ। ਤਾਂ ਇਹ ਸਾਰੇ ਅੰਕੜੇ ਹੁਣ ਤੱਥਾਂ ਤੋਂ ਸੱਖਣੇ ਤੇ ਇੱਕ ਦੂਜੇ ਦੇ ਵਿਰੋਧੀ ਨੇ। ਦੱਸ ਦਈਏ ਕਿ ਜਾਖੜ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੇਂਦਰ ਸਰਕਾਰ ਵੱਲ ਛੇ ਹਜ਼ਾਰ ਕਰੋੜ ਰੁਪਏ ਦੇ ਬਕਾਏ ਰਾਸ਼ੀ ਦੇ ਦਾਅਵੇ ਨੂੰ ਵੀ ਚੁਣੌਤੀ ਦਿੱਤੀ ਹੈ ਤੇ ਕਿਹਾ ਕਿ ਅਰਵਿੰਦ ਕੇਜਰੀਵਾਲ ਦੇ ਰੇਤ ਤੇ ਆਬਕਾਰੀ ਤੋਂ ਸੱਠ ਹਜ਼ਾਰ ਕਰੋੜ ਰੁਪਏ ਦੇ ਮਾਲੀਆ ਕੱਢਣ ਦੇ ਕਾਲਪਨਿਕ ਦਾਅਵਿਆਂ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਜੇਕਰ ਅਜਿਹੀ ਗੱਲ ਹੈ ਤਾਂ ਵਿੱਤ ਮੰਤਰੀ ਨੇ ਤਿੰਨ ਸਤੰਬਰ ਨੂੰ ਹੋਈ ਜੀਐਸਟੀ ਕੌਂਸਲ ਦੀ ਮੀਟਿੰਗ ਦੇ ਵਿੱਚ ਇਹ ਮੁੱਦਾ ਕਿਉਂ ਨਹੀਂ ਚੁੱਕਿਆ। ਉਹਨਾਂ ਪੰਜਾਬ ਦੇ ਨਾਲ ਵਿਤਕਰੇ ਦੇ ਦੋਸ਼ਾਂ ਨੂੰ ਰੱਦ ਕਰਦਿਆਂ ਕਿਹਾ ਕਿ ਬਿਹਾਰ ਦੀ ਆਬਾਦੀ ਤੇਰਾਂ ਕਰੋੜ ਹੈ, ਇਹ ਖੇਤਰ ਪੰਜਾਬ ਤੋਂ ਲਗਭਗ ਦੁੱਗਣਾ ਹੈ। ਜਲਦੀ ਹੀ ਚੋਣਾਂ ਹੋਣ ਵਾਲੀਆਂ ਨੇ, ਫਿਰ ਵੀ ਇਸ ਨੂੰ ਦਿੱਤੀ ਗਈ ਰਕਮ ਸਾਬਤ ਕਰਦੀ ਕਿ ਪੰਜਾਬ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਗਿਆ। ਉਹਨਾਂ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਦੇ ਬਿਆਨਾਂ ਦਾ ਹਵਾਲਾ ਦਿੰਦਿਆਂ ਕਿਹਾ ਕਿ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਕੇਂਦਰ ਤੋਂ ਪ੍ਰਾਪਤ ਦੋ ਸੌ ਤੀਹ ਕਰੋੜ ਰੁਪਏ ਮੌਨਸੂਨ ਤੋਂ ਪਹਿਲਾਂ ਹੜ੍ਹ ਪ੍ਰਬੰਧਨ ਤੇ ਖਰਚ ਕਰ ਦਿੱਤੇ ਗਏ ਸਨ, ਤੇ ਉਹਨਾਂ ਦਾ ਕਹਿਣਾ ਹੈ ਕਿ ਉਸ ਸਮੇਂ ਐਸਡੀਆਰਐਫ ਦੀਆਂ ਸ਼ਰਤਾਂ ਸਰਕਾਰ ਦੇ ਲਈ ਰੁਕਾਵਟ ਨਹੀਂ ਸਨ, ਕਿ ਹੁਣ ਸਰਕਾਰ ਇਹਨਾਂ ਸ਼ਰਤਾਂ ਦਾ ਹਵਾਲਾ ਦੇ ਕੇ ਆਪਣੇ ਦੋਸ਼ਾਂ ਤੋਂ ਬਚਣਾ ਚਾਹੁੰਦੀ ਹੈ। ਉਹਨਾਂ ਕਿਹਾ ਕਿ ਅਸਲੀਅਤ ਦੇ ਵਿੱਚ ਸਰਕਾਰ ਨੇ ਉਕਤ ਰਕਮ ਸਹੀ ਜਗ੍ਹਾ ਤੇ ਖਰਚ ਹੀ ਨਹੀਂ ਕੀਤੀ, ਨਹੀਂ ਤਾਂ ਪੰਜਾਬ 'ਚ ਇੰਨੀ ਤਬਾਹੀ ਨਹੀਂ ਹੋਣੀ ਸੀ। ਦੱਸ ਦਈਏ ਕਿ ਜਿੱਥੇ ਜਾਖੜ ਦਾ ਕਹਿਣਾ ਹੈ ਕਿ ਸਰਕਾਰ ਕੋਲ ਪਹਿਲਾਂ ਹੀ ਐਸਡੀਆਰਐਫ ਦੇ ਬਾਰਾਂ ਹਜ਼ਾਰ ਕਰੋੜ ਰੁਪਏ ਪਏ ਸਨ, ਪਰ ਇਹ ਸੱਚ ਹੈ ਕਿ ਸਰਕਾਰ ਨੇ ਪੈਸਾ ਆਪਣੇ ਪ੍ਰਚਾਰ ਤੇ ਕੇਜਰੀਵਾਲ ਨੂੰ ਚੋਣ ਦੌਰਿਆਂ ਤੇ ਭੇਜਣ ਦੇ ਲਈ ਬੇਲੋੜੇ ਕੰਮਾਂ ਦੇ ਵਿੱਚ ਖਰਚ ਕਰ ਦਿੱਤਾ, ਤਾਂ ਇਸ ਦੇ ਲਈ ਉਹ ਨਿਯਮਾਂ ਦਾ ਹਵਾਲਾ ਦੇ ਕੇ ਆਪਣੇ ਅਪਰਾਧ ਨੂੰ ਛੁਪਾਉਣਾ ਚਾਹੁੰਦੇ ਨੇ। ਉਹਨਾਂ ਕਿਹਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਮੁੱਖ ਮੰਤਰੀ ਨੇ ਪ੍ਰਤੀ ਏਕੜ ਪੰਦਰਾਂ ਹਜ਼ਾਰ ਕਰੋੜ ਰੁਪਏ ਮੁਆਵਜ਼ਾ ਦੇਣ ਦਾ ਐਲਾਨ ਕੀਤਾ, ਪਰ ਦਿੱਤੀ ਗਈ ਇਹੀ ਰਕਮ ਕੇਂਦਰ ਸਰਕਾਰ ਦੇ ਅਠਾਹਠ ਹਜ਼ਾਰ ਕਰੋੜ ਰੁਪਏ ਸੀ। ਦੱਸ ਦਈਏ ਕਿ ਫਿਰ ਵੀ ਮੁੱਖ ਮੰਤਰੀ ਨੂੰ ਸਪਸ਼ਟ ਕਰਨਾ ਚਾਹੀਦਾ ਸੀ ਕਿ ਵੀਹ ਹਜ਼ਾਰ ਕਰੋੜ ਰੁਪਏ ਪ੍ਰਤੀ ਏਕੜ ਮੁਆਵਜ਼ਾ ਕਿੱਥੋਂ ਦੇਣਗੇ। ਉਹਨਾਂ ਨੇ ਪ੍ਰਧਾਨ ਮੰਤਰੀ ਦੇ ਸੋਲਾਂ ਸੌ ਕਰੋੜ ਰੁਪਏ ਦੇ ਨਾਲ ਰਾਹਤ ਦੇ ਨਾਲ ਇਹ ਕਿਹਾ ਕਿ ਸੂਬਾ ਸਰਕਾਰ ਦੇ ਵੱਲੋਂ ਹੋਰ ਪ੍ਰਸਤਾਵ ਆਉਣ ਤੇ ਕੇਂਦਰ ਹੋਰ ਵੀ ਸਹਾਇਤਾ ਭੇਜੇਗੀ। ਇਸ ਤੋਂ ਇਲਾਵਾ ਸਕੂਲਾਂ, ਰਾਸ਼ਟਰੀ ਰਾਜਮਾਰਗਾਂ, ਘਰਾਂ ਦੇ ਨੁਕਸਾਨ ਦੀ ਭਰਪਾਈ ਤੇ ਵੱਖ-ਵੱਖ ਯੋਜਨਾਵਾਂ ਦੇ ਲਈ ਵੀ ਮਦਦ ਦਾ ਐਲਾਨ ਕੀਤਾ ਗਿਆ।